ਬਹੁਤ ਘੈਂਟ ਹ- ਨੀਰਾ ਆਇਆ ਬਾਈ, ਸਾਡੇ ਮੰਗਵਾ ਲਿਆ। ਬਾਈ ਹੋਰਾਂ ਦਾ ਨੰਬਰ ਆਪਾਂ ਮੂੰਗਫਲੀ ਵਾਲਿਆਂ ਦਾ ਵਿੱਚ ਐਡ ਕਰਾਂਗੇ। ਨੰਬਰ ਇਹਨਾਂ ਦਾ ਫੇਰ ਕਹਿਣਾ ਮੈਂ, ਨੰਬਰ ਵਿੱਚ ਐਡ ਕਰਾਂਗੇ ਵੀਰੇ ਬਾਈ ਹੋਰਾਂ ਦਾ। ਦਸ ਨੰਬਰ ਨੀਰਾ ਹੈਗਾ, ਬਹੁਤ ਵਧੀਆ ਨੀਰਾ ਆਇਆ ਹੈਗਾ। ਇਹ ਬਾਈ ਹੋਰਾਂ ਨੇ ਲਾਤਾ ਨੀਰਾ ਬਾਈ ਮੂੰਗਫਲੀ ਦਾ ਦਸ ਨੰਬਰ। ਆਪਾਂ ਇੱਥੋਂ ਲੈ ਜਾਂਗੇ। ਵਧੀਆ ਕੁਆਲਿਟੀ ਦਾ ਨੀਰਾ ਹੈ। ਮੂੰਗਫਲੀ ਜ਼ਿਆਦਾ ਬਾਈ ਇਹਦੇ ਵਿੱਚ। ਇਹ ਆ ਗਿਆ ਬਾਈ ਨੀਰਾ ਮੂੰਗਫਲੀ ਦਾ ਤੇ ਇਹ ਖੜਾ ਇੰਦਰਜੀਤ ਦਾ ਹਾਰਲੇ ਬੱਚਾ। ਇਹ ਮੂੰਗਫਲੀ ਆ। ਵਧੀਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਬਾਈ ਹੋਰੇ ਰਾਜਸਥਾਨ ਤੋਂ ਆਪਣੇ ਲਈ ਨੀਰਾ ਲੈ ਕੇ ਆਏ ਮੂੰਗਫਲੀ ਦਾ ਦਸ ਨੰਬਰ। ਬਾਈ ਨੰਬਰ ਬੋਲਦੇ।
ਛਿਆਨਵੇਂ ਨੌ ਸੌ ਉਣੰਜਾ ਪੰਜਾਹ ਇੱਕ ਸੌ ਤਰੇਹਠ।
ਹਾਂਜੀ। ਹਾਂਜੀ। ਠੀਕ ਹੈ ਵੀਰੇ, ਦੁਬਾਰੇ ਬੋਲੀ ਮਾੜਾ ਜਿਹਾ।
ਛਿਆਨਵੇਂ ਨੌ ਸੌ ਉਣੰਜਾ ਪੰਜਾਹ ਇੱਕ ਸੌ ਤਰੇਹਠ।
ਨਾਮ ਕੀ ਹੈ?
ਰਾਮ ਕੁਮਾਰ।
ਓਕੇ ਜੀ। ਲਓ ਬਾਈ, ਲਾਤਾ ਨੀਰਾ ਬਾਈ ਹੋਰਾਂ ਨੇ। ਕਰਾ ਦੀ ਚੈੱਕ ਕੁਆਲਿਟੀ ਦੇਖੋ। ਇਹ ਖੜਾ ਹਾਰਲੇ। ਆਪਾਂ ਖਵਾ ਕੇ ਦੇਖਦੇ ਹਾਂ ਹਾਰਲੇ ਨੂੰ। ਹਾਰਲੇ। ਖਾਂਦਾ ਬਾਈ, ਖਾਂਦਾ। ਲਓ ਬਾਈ, ਬਾਈ ਹੋਰੇ ਆਏ ਹੋਏ ਨੇ ਨੀਰਾ ਲੈ ਕੇ ਰਾਜਸਥਾਨ ਤੋਂ, ਦਸ ਨੰਬਰ ਨੀਰਾ ਆ ਲਾਤਾ ਬਾਈ। ਦੇਖੋ, ਕਰੋ ਚੈੱਕ। ਮੈਂ ਤੇ ਇੰਦਰਜੀਤ ਨੇ ਲਹਾ ਲਿਆ, ਭੂੰਗੀ ਖਾਲੀ ਕਰਤਾ, ਕੰਮ ਫੱਟੇ ਚੱਕ ਤੇ ਪੂਰੇ। ਕਰੋ ਚੈੱਕ। ਲਓ ਬਾਈ, ਕਰੋ ਚੈੱਕ ਮੂੰਗਫਲੀ ਦਾ ਨੀਰਾ ਦੇਖੋ ਬਾਈ। ਤੇ ਬਾਈ ਹੋਰੇ ਲੈ ਕੇ ਆਏ ਨੇ।